ਉਹ ਮੋਗਨਪੁਰੇ ਦੇ ਜਵਾਈ ਨੇ ਗੱਡੀਆਂ ਭਰ ਕੇ ਲਿਆਂਦੀਆਂ ਨੇ ਬੰਦਿਆਂ ਦੀਆਂ, ਤੇ ਸਾਡੇ ਘਰ ਨਹੀਂ ਬੰਦੇ ਵਾੜੇ। ਸਾਡਾ ਨੁਕਸਾਨ ਦਸ ਲੱਖ ਰੁਪਇਆ ਲੈ ਕੇ ਕੱਢ ਕੇ ਘਰੋਂ।
ਵੀ ਛੇ ਲੱਖ ਰੁਪਈਆ ਮੇਰੀ ਅਲਮਾਰੀ ਦੇ ਵਿੱਚ ਕੈਸ਼ ਸੀਗਾ ਤੇ ਦਸ ਲੱਖ ਦਾ ਮੇਰਾ ਗੋਲਡ ਆ ਉਹਦੇ ਵਿੱਚ ਪਿਆ।
ਐਲਸੀਡੀ ਦੋ ਲੱਖ ਦੀ ਐਲਸੀਡੀ ਤੋੜ ਗਏ, ਮੇਰੀ ਫਰਿੱਜ ਤੋੜ ਗਏ ਆ। ਮੈਂ ਮੰਗ ਕਰਨੀ, ਮੈਂ ਪੂਰਾ ਸਮਾਨ ਭਰਨਾ ਤੇ ਪੂਰੀਆਂ ਇਹਨਾਂ ਦੀਆਂ ਲੱਤਾਂ ਵੱਢਣੀਆਂ। ਹੁਣ ਜੋ ਹੋਏਗਾ ਵੇਖੀ ਜਾਏਗੀ।
ਆਹ ਦੂਸਰਾ ਹੱਲਾ ਵਾ ਵੀ ਜਿਹਦੇ ਵਿੱਚ ਉਹਨਾਂ ਨੇ ਆਹ ਸਹਿਣ ਯੋਗ ਹੀ ਨਹੀਂ ਹੈਗਾ ਜੋ ਕੁਛ ਉਹ ਕਰ ਗਏ ਆ, ਤੇ ਬੱਤੀ ਇਹਨਾਂ ਨੇ ਬੰਦ ਕੀਤੀ ਹੈ ਜਦੋਂ ਬੰਦੇ ਬੰਦੇ ਇੱਧਰ ਨੂੰ ਆਏ ਆ ਅੰਦਰ।
ਕੁੜੀ ਕੱਲੀ ਸੀ ਮੇਰੀ ਅੰਦਰ, ਉਹਦੇ ਲੋਕੀ ਬਾਥਰੂਮ ਦੀ ਕੁੰਡੀ ਲਾ ਲਈ ਉਹਨੇ।
ਤੇ ਸਾਰੀ ਗਲੀ ਮੁੰਡਿਆਂ ਦੇ ਨਾਲ ਭਰੀ ਆ, ਕਮ ਸੇ ਕਮ ਚਾਲੀ ਪੰਤਾਲੀ ਮੁੰਡੇ ਹੈ ਅੰਦਰ।
ਦੇਰ ਰਾਤ ਅੰਮ੍ਰਿਤਸਰ 'ਚ ਹੋਈ ਗੁੰਡਾਗਰਦੀ। ਜੀ ਦੱਸ ਦਈਏ ਕਿ ਅੰਮ੍ਰਿਤਸਰ ਦੇ ਹੁਸੈਨਪੁਰ ਇਲਾਕੇ 'ਚ ਕਰੀਬ ਚਾਲੀ ਤੋਂ ਪੰਜਾਹ ਮੁੰਡਿਆਂ ਨੇ ਕੀਤੀ ਗੁੰਡਾਗਰਦੀ। ਛੋਟੀ ਜਿਹੀ ਗੱਲ ਪਿੱਛੇ ਮੁੰਡਿਆਂ ਨੇ ਪੂਰਾ ਘਰ ਹੀ ਪੱਟ ਕੇ ਰੱਖ ਦਿੱਤਾ। ਦੱਸ ਦਈਏ ਕਿ ਪੁਰਾਣੀ ਰੰਜਿਸ਼ ਤੇ ਚੱਲਦਿਆਂ ਗੁਆਂਢੀਆਂ ਨੇ ਹੀ ਗੁਆਂਢੀਆਂ ਦਾ ਕਾਂਡ ਕਰਤਾ ਹੈ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਪੂਰੇ ਘਰ ਦੀ ਤੋੜ-ਫੋੜ ਕੀਤੀ ਹੋਈ ਹੈ। ਘਰ ਅੰਦਰ ਪਿਆ ਸਾਰਾ ਸਮਾਨ ਤੋੜ ਦਿੱਤਾ ਗਿਆ ਹੈ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਸ ਸਮੇਂ ਘਰ ਉੱਤੇ ਹਮਲਾ ਕੀਤਾ ਗਿਆ, ਉਸ ਸਮੇਂ ਘਰ ਵਿੱਚ ਕੱਲੀ ਕੁੜੀ ਸੀ, ਜਿਸ ਨੇ ਲੁੱਕ ਕੇ ਆਪਣੀ ਜਾਨ ਬਚਾਈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਲੱਖਾਂ ਦਾ ਨੁਕਸਾਨ ਹੋਇਆ ਤੇ ਘਰ ਵਿੱਚੋਂ ਹਮਲਾ ਕਰਕੇ ਨੌਜਵਾਨ ਕੈਸ਼ ਅਤੇ ਸੋਨਾ ਗਹਿਣੇ ਲੈ ਕੇ ਵੀ ਫਰਾਰ ਹੋ ਗਏ ਨੇ। ਉੱਥੇ ਹੀ ਜਦ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਨਾਲ ਪੱਤਰਕਾਰਾਂ ਨੇ ਗੱਲਬਾਤ ਕਰਨੀ ਚਾਹੀ ਤਾਂ ਪੱਤਰਕਾਰਾਂ ਨੂੰ ਕੋਈ ਵੀ ਜਵਾਬ ਨਾ ਦਿੰਦੇ ਹੋਏ ਪੁਲਿਸ ਭੱਜਦੀ ਨਜ਼ਰ ਆਈ। ਤਾਂ ਹੋਰ ਕੀ ਕੀ ਕਿਹਾ, ਤੁਸੀਂ ਵੀ ਸੁਣੋ।
ਔਰ ਕਿਹੜੀ ਜਗ੍ਹਾ ਰਹਿੰਦੇ ਹੋ?
ਮੇਰਾ ਨਾਂ ਪ੍ਰਵੀਨ, ਸਨਪੁਰਾ ਚੌਂਕ, ਕੁੜੀ ਸ਼ਾਮ ਜੀ ਮੱਲ, ਸਨਪੁਰਾ ਚੌਂਕ।
ਕੀ ਮਾਮਲਾ ਆਇਆ ਮਾਤਾ ਜੀ ਜਿਹੜਾ ਤੁਹਾਡੇ ਘਰ ਚ ਹਮਲਾ ਹੋਇਆ?
ਮਾਮਲਾ ਇਹ ਹੋਇਆ ਵੀ ਲੜਾਈ ਝਗੜਾ ਸਾਡਾ ਪਹਿਲੇ ਵੀ ਹੋਇਆ ਸੀ ਇਹਨਾਂ ਨਾਲ, ਉਦੋਂ ਵੀ ਇਹਨਾਂ ਨੇ ਸਾਡੇ ਘਰ ਦੇ ਵਿੱਚ ਹਮਲਾ ਕੀਤਾ, ਗੁੰਡੇ ਪਵਾਏ। ਅਸੀਂ ਉਹ ਗੱਲ ਛੱਡਤੀ, ਅਸੀਂ ਕਿਹਾ ਚੱਲ ਛੱਡੋ, ਮਹੱਲੇਦਾਰੀ ਤੋਂ ਕੀ ਕਹਿਣਾ ਸੀ, ਠੀਕ ਹੈ। ਅਸੀਂ ਪਰਚੇ ਦਰਜ ਕਰਾਤੇ ਕਰਾਏ ਆ, ਫਿਰ ਕੈਂਸਲ ਕਰਾਤੇ। ਮੈਂ ਮੈਂ ਕਿਹਾ ਚਲੋ ਛੱਡੋ ਪਰਾਂ, ਕੀ ਕਹਿਣਾ ਇਹਨੂੰ।
ਕੀ ਨਾਮ ਉਹਨਾਂ ਦੇ ਜਿਨ੍ਹਾਂ ਨੇ ਹਮਲਾ ਕੀਤਾ?
ਹੈਂ, ਕਾਦਰ, ਰਵੀ, ਸ਼ਮੀਲ, ਉਹਦੀ ਮਾਂ, ਉਹਦੀ ਚਾਚੀ, ਉਹਦੀਆਂ ਕੁੜੀਆਂ, ਉਹ ਮੋਗਨਪੁਰੇ ਦੇ ਜਵਾਈ ਨੇ ਗੱਡੀਆਂ ਭਰ ਕੇ ਲਿਆਂਦੀਆਂ ਨੇ ਬੰਦਿਆਂ ਦੀਆਂ, ਤੇ ਸਾਡੇ ਘਰ ਉਹਨੇ ਬੰਦੇ ਵਾੜੇ ਆ। ਅੱਗੇ ਵੀ ਇਹਨਾਂ ਤੀਹ ਬੰਦੇ ਸਾਡੇ ਘਰ ਵਾੜੇ ਸੀ। ਉਹਦੇ
ਕਾਰਨ ਕੀ ਆਂਟੀ, ਲੜਾਈ ਦਾ ਕਾਰਨ ਕੀ ਹੈ?
ਲਾ ਕਾਰਨ ਕੋਈ ਨਹੀਂ, ਮਾੜੀਆਂ ਮੋੜੀਆਂ ਲੜਾਈਆਂ ਹੋ ਹੀ ਜਾਂਦੀਆਂ ਘਰਾਂ ਦੇ ਵਿੱਚ, ਕੋਈ ਕਾਰਨ ਨਹੀਂ ਹੈਗਾ।
ਪਰ ਕੋਈ ਕਾਰਨ ਤਾਂ ਹੁੰਦਾ ਹੈ।
ਸਾਡੀ ਕੋਈ ਦੁਸ਼ਮਣੀ ਨਹੀਂ ਇਹਨਾਂ ਨਾਲ।
ਨਾਲ ਦੇ ਤੁਹਾਡੇ ਗੁਆਂਢੀ ਹੋਈ ਹੈ?
ਹਾਂ, ਗਵਾਂਢੀ ਸਾਡੇ।
ਤੇ ਹੁਣ ਇੰਨੀ
ਇਹ ਕਰਦੇ ਦੁਸ਼ਮਣੀਆਂ ਸਾਡੇ ਨਾਲ।
ਕੀ ਕੋਈ ਰੰਜਿਸ਼ ਕੋਈ ਪੁਰਾਣੀ ਚੱਲਦੀ ਆਂਦੀ?
ਨਾ ਨਾ, ਕੋਈ ਨਹੀਂ ਸਾਡੇ ਨਾਲ ਹੈਗੀ।
ਤੇ ਮਾੜੀ ਮੋਟੀ ਲੜਾਈ ਵੀ ਹੋਈ ਸੀ
ਮਾੜੀ ਮੋਟੀ ਲੜਾਈ ਤਾਂ ਹੋ ਹੀ ਜਾਂਦੀ ਆ, ਆਂਢ ਗੁਆਂਢ ਹੋ ਹੀ ਜਾਂਦੀਆਂ ਨੇ ਮਾੜੀਆਂ ਮੋਟੀਆਂ। ਇਹ ਥੋੜੀ ਗੱਲ ਵੀ ਕਿਤੇ ਚਾਲੀ ਚਾਲੀ ਬੰਦੇ ਲਿਆ ਕੇ ਕਿਸੇ ਦੇ ਘਰ ਵਾੜ ਦੋ, ਇਹ ਤੇ ਬੇਇਨਸਾਫੀ ਹੈ ਨਾ।
ਤੇ ਹੁਣ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਆਂਟੀ?
ਸਾਡਾ ਨੁਕਸਾਨ ਦਸ ਲੱਖ ਰੁਪਈਆ ਲੈ ਕੇ ਕੱਢ ਕੇ ਘਰੋਂ, ਬਾਰੀ ਚੋਂ, ਬਿੱਲੂ ਦੀ ਚੋਂ ਗਹਿਣਾ ਲੈ ਕੇ ਕੱਢ ਕੇ।
ਅੱਛਾ ਜੀ,
ਆ ਕਿੰਨਾ ਸਮਾਨ ਤੁਸੀਂ ਵੇਖਿਆ ਨੀ ਟੁੱਟਾ ਉੱਤੇ?
ਹਾਂਜੀ ਹਾਂਜੀ।
ਐਲਸੀਡੀ ਦੋ ਲੱਖ ਦੀ ਐਲਸੀਡੀ ਤੋੜ ਗਏ, ਮੇਰੀ ਫਰਿੱਜ ਤੋੜ ਗਏ ਆ। ਆ ਕਿੰਨਾ ਸਮਾਨ ਦੁਕਾਨ ਦਾ ਤੋੜ ਗਏ ਆ। ਇਹ ਕਿੰਨੇ ਭਰਨਾ? ਇਹਨਾਂ ਕੋ ਭਰਨਾ ਮੈਂ।
ਕੀ ਹੁਣ ਮੰਗ ਕੀ ਕਰਦੇ ਆਂਟੀ?
ਮੈਂ ਮੰਗ ਕਰਨੀ, ਮੈਂ ਪੂਰਾ ਸਮਾਨ ਭਰਨਾ ਤੇ ਪੂਰੀਆਂ ਇਹਨਾਂ ਦੀਆਂ ਲੱਤਾਂ ਵੱਢਣੀਆਂ। ਹੁਣ ਜੋ ਹੋਏਗਾ ਵੇਖੀ ਜਾਏਗੀ। ਮੇਰੇ ਬਿਆਨ ਇਹੋ ਹੀ ਹੈਗੇ ਆ, ਬਸ।
ਨਹੀਂ ਆਂਟੀ, ਜੇ ਫਿਰ ਤੁਸੀਂ ਲੱਤਾਂ ਮੰਨੋਗੇ, ਫਿਰ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਜੀ?
ਵੇਖੋ ਜੀ, ਪ੍ਰਸ਼ਾਸਨ ਵਾਲੇ ਅਸੀਂ ਭੱਜ ਕੇ ਥਾਣੇ ਜਾ ਰਹੇ ਆ ਤੇ ਠੱਟ ਕੇ ਉਹਨੇ
ਪ੍ਰਸ਼ਾਸਨ ਨੇ ਕੀ ਕੀਤਾ ਸਾਡਾ? ਹੈਂ, ਪੁਲਿਸ ਵਾਲੇ ਕਿਹੜੇ ਆ ਗਏ ਸਾਡੇ ਘਰ?
ਨਹੀਂ ਮਾਤਾ ਜੀ, ਪੁਲਿਸ ਹਲੇ ਆਈ ਨਹੀਂ? ਪੁਲਿਸ ਨੂੰ ਫੋਨ ਕੀਤਾ?
ਪੁਲਿਸ ਨੂੰ ਫੋਨ ਕੇ ਨਾਲ ਲੈ ਕੇ ਆਏ ਪੁਲਿਸ ਨੂੰ।
ਬਾਅਦ ਚ ਆਈ ਹੈ ਜੀ। ਸਾਡੀ ਤੇ ਕੁੜੀ ਅੰਦਰ ਸੀ, ਸਾਡੀ ਤਾਂ ਜਾਨ
ਸਾਡੀ ਤੇ ਕੁੜੀ ਅੰਦਰ, ਸਾਨੂੰ ਆਪਣੀ ਭਾਜੜ ਪਈ ਸੀ।
ਤੇ ਕੁੜੀ ਇਕੱਲੀ ਸੀ ਘਰ?
ਕੁੜੀ ਕੱਲੀ ਸੀ ਮੇਰੀ ਅੰਦਰ, ਉਹਦੇ ਲੋਕੀ ਬਾਥਰੂਮ 'ਚ ਕੁੰਡੀ ਲਾ ਲਈ ਉਹਨੇ।
ਉਹਦੇ ਸ਼ੋਰੂਮ 'ਚ ਬੈਠੀ ਸੀ ਇਹ।
ਅਸੀਂ ਤਾਂ ਸ਼ੋਰੂਮ 'ਚ ਬੈਠੀਆਂ ਰਮਾਨਾ। ਹੁਣ ਸਾਡੇ ਮਹੱਲੇ ਦਾ ਮੁੰਡਾ, ਉਹਨੇ ਦੱਸਿਆ ਵੀ ਤੁਹਾਡੇ ਘਰ ਚ ਚਾਲੀ ਬੰਦੇ ਮਤਲਬ ਵੜ ਗਏ ਤੁਹਾਡੇ।
ਨਹੀਂ, ਹੁਣ ਪ੍ਰਸ਼ਾਸਨ ਕੋ ਕੀ ਪ੍ਰਸ਼ਾਸਨ ਕੋ ਕੀ ਇਨਸਾਫ ਮੰਗਦੇ ਜੀ?
ਅਸੀਂ ਇਨਸਾਫ ਮੰਗਦੇ ਆ, ਜੋ ਵੀ ਹੋਇਆ ਸਾਡੇ ਘਰ ਦਾ ਨੁਕਸਾਨ ਇਹ ਭਰਨ।
ਮੈਂ ਰਿਸ਼ਪਾਲ ਕੌਰ ਬਾਜਵਾ ਜੀ, ਮੈਂ ਬਟਾਲਾ ਰੋਡ ਤੋਂ ਰਹਿਣ ਵਾਲੀ ਹਾਂ। ਇਹਨਾਂ ਨੇ ਮੈਨੂੰ ਬੁਲਾਇਆ ਦਿਨੇ, ਬੁਲਾਇਆ ਤੇ ਸ਼ੋਰੂਮ ਤੇ ਇਕੱਲੇ ਸੀਗੇ।
ਜੀ ਜੀ
ਉਹਨਾਂ ਕਿਹਾ ਵੀ ਤੁਸੀਂ ਮੇਰੇ ਕੋਲ ਆਓ। ਮੈਂ ਹੀ ਉੱਥੇ ਬੈਠੀ ਹਾਂ ਸ਼ੋਰੂਮ ਤੇ ਹੀ, ਤੇ ਇੱਕਦਮ ਬੱਤੀ ਬੰਦ ਹੋਈ ਜੇ ਤੇ ਬੱਤੀ ਇਹਨਾਂ ਨੇ ਬੰਦ ਕੀਤੀ ਹੈ।
ਇਹਨਾਂ ਨੇ ਕੀਤੀ ਬੱਤੀ ਬੰਦ
ਜਦੋਂ ਬੰਦੇ ਬੁੰਦੇ ਇੱਧਰ ਨੂੰ ਆਏ ਆ ਅੰਦਰ, ਤੇ ਉਹ ਕੋਈ ਗਲੀ ਦਾ ਮੁੰਡਾ ਹੈ, ਉਸ ਵੇਲੇ ਪਹਿਲਾਂ ਉੱਥੇ ਹੀ ਖਲੋਤਾ ਸੀਗਾ। ਉਹ ਮੈਨੂੰ ਆਂਦਾ ਵੀ ਕੋਈ ਗੱਲ ਨਹੀਂ, ਬੱਤੀ ਗਈ ਮਾਤਾ ਜੀ, ਤੇ ਫੋਨ ਜਗਾ ਲਿਆ ਸੀ। ਉਸ ਤੋਂ ਬਾਅਦ ਉਹਨੇ ਬਾਹਰ ਆਣ ਕੇ ਵੇਖਿਆ ਜੀ, ਆਂਦਾ ਤੇ ਸਾਰੀ ਗਲੀ ਮੁੰਡਿਆਂ ਦੇ ਨਾਲ ਭਰੀ ਆ, ਕਮ ਸੇ ਕਮ ਚਾਲੀ ਪੰਤਾਲੀ ਮੁੰਡੇ ਹੈ ਅੰਦਰ। ਉਹਨੇ ਜਾ ਕੇ ਦੱਸਿਆ ਮੁੰਡੇ ਨੇ। ਤੇ ਉਸ ਤੋਂ ਬਾਅਦ ਅਸੀਂ ਨਾ ਤੇ ਅੰਦਰ ਆਉਣ ਜੋਗੇ ਸੀ, ਕਿਉਂਕਿ ਅਸੀਂ ਵੀ ਆਉਂਦੇ ਤੇ ਕੋਈ ਨੁਕਸਾਨ ਕਰਾਉਂਦੇ, ਤੇ ਸਾਨੂੰ ਇਹੋ ਹੀ ਕਿ ਬੇਟੀ ਇਕੱਲੀ ਆ। ਇੱਕ ਸੌ ਬਾਰਾਂ ਨੰਬਰ ਤੇ ਫੋਨ ਆਪਾਂ ਕਰੀ ਗਏ, ਕਰੀ ਗਏ, ਨਹੀਂ ਉਠਾਇਆ ਗਿਆ। ਫਿਰ ਆਪਾਂ ਇੱਥੋਂ ਜਾ ਕੇ ਰਾਮਬਾਗ ਗਏ ਥਾਣੇ।
ਰਾਮ ਬਾਗ ਗਏ,
ਥਾਣੇ ਮੁਨਸ਼ੀ ਨੇ ਰੋਕ ਛੱਡਿਆ ਕਿੰਨਾ ਚਿਰ। ਉਸ ਤੋਂ ਬਾਅਦ ਅਸੀਂ ਲਾਉਂਦੇ ਰਹੇ ਨੰਬਰ ਤੇ ਉਹ ਇੱਕ ਸੌ ਬਾਰਾਂ ਤੇ ਲੱਗ ਗਿਆ। ਉਹਨਾਂ ਨੇ ਪੁਲਿਸ ਉੱਤੋਂ ਭੇਜੀ ਆ ਥਾਣੇ ਫੋਨ ਕਰਕੇ ਵੀ ਉੱਥੇ ਜਾਓ ਹੁਸੈਨਪੁਰੇ ਚੌਂਕ 'ਚ। ਸਾਨੂੰ ਇਹੋ ਹੀ ਕਿ ਸਾਡੀ ਬੇਟੀ ਜਿਹੜੀ ਆ ਉਹ ਅੰਦਰ ਫਸੀ ਆ, ਇਕੱਲੀ ਆ।
ਕੱਲੀ ਹੈਗੀ,
ਤੇ ਇਹਨਾਂ ਜਾ ਕੇ ਤੁਸੀਂ ਥੱਲੇ ਤੋਂ ਤਾਂ ਤਾਂ ਹੀ ਵੇਖ ਲਓ ਕਿ ਭੰਨ ਤੋੜ ਕਰਦੇ ਕਿਸ ਤਰ੍ਹਾਂ ਗਏ ਆ। ਇਹ ਮੁੰਡੇ ਜਿਹੜੇ, ਇਹਨਾਂ ਨੂੰ ਤੇ ਪਤਾ ਸਾਰਾ ਕਿ ਉਹ ਕੌਣ ਕੌਣ ਸੀਗੇ। ਤੇ ਉਸ ਤੋਂ ਬਾਅਦ ਇਹ ਬੇਟੀ ਕਿਤੇ ਲੁੱਕ ਗਈ ਆ, ਇਹ ਵਿਚਾਰੀ ਨੇ ਲੁੱਕ ਕੇ ਆਪਣੀ ਜਾਨ ਬਚਾਈ ਆ, ਤੇ ਉਹ ਇਹੋ ਜਿਹੀ ਹਾਲਤ 'ਚ ਹੀ ਨਹੀਂ ਹੈਗੀ ਕਿ ਉਹ ਤੁਹਾਨੂੰ ਜਿਹੜਾ ਕੋਈ ਕੋਈ ਦੱਸ ਸਕੇ, ਕਿਉਂਕਿ ਉਹ ਬੱਚਾ ਜਿਹੜਾ ਅੰਦਰ ਰਹਿਣ ਵਾਲਾ, ਉਹਨੂੰ ਪਤਾ ਹੀ ਨਹੀਂ ਜਿਹੜਾ ਦਿਨ ਦੁਨੀਆ ਦਾ ਵੀ ਕੋਈ ਮੈਂ ਕਿਸ ਤਰ੍ਹਾਂ ਕਿਸੇ ਨਾਲ ਡੀਲ ਕਰਨਾ ਜਾਂ ਕਿਸੇ ਨਾਲ ਕੋਈ ਮੈਨੂੰ ਮਾਰ ਰਿਹਾ ਜਾਂ ਕਰ ਰਿਹਾ।
ਦੱਸੇ ਕੋਈ।
ਹਰ ਬੰਦਾ ਡਰਦਾ, ਆਪਣੀ ਜਾਨ ਹੀ ਬਚਾਉਂਦਾ।
ਜੀ ਜੀ ਬਿਲਕੁਲ।
ਇਸ ਤੋਂ ਬਾਅਦ ਜੋ ਭੰਨ ਤੋੜ
ਆਂਟੀ, ਕਿੰਨਾ ਕੁ ਨੁਕਸਾਨ ਹੋ ਗਿਆ ਇਸ ਘਰ ਦੇ ਵਿੱਚ?
ਵੇਖੋ ਜੀ, ਉਹ ਬੇਟੇ ਨੇ ਦੱਸਿਆ ਵਾ ਜਿਹਦੇ ਨਾਲ ਕੰਟੈਕਟ ਹੋਇਆ ਵੀ ਛੇ ਲੱਖ ਰੁਪਈਆ ਮੇਰੀ ਅਲਮਾਰੀ ਦੇ ਵਿੱਚ ਕੈਸ਼ ਸੀਗਾ ਤੇ ਦਸ ਕੁ ਲੱਖ ਦਾ ਮੇਰਾ ਗੋਲਡ ਆ ਉਹਦੇ ਵਿੱਚ ਪਿਆ ਜਿਹੜਾ ਕਿ ਗਿਆ। ਤੇ ਉਹਦੇ ਤੋਂ ਇਲਾਵਾ ਦੋ ਬੱਚੇ ਇਹਨਾਂ ਨੇ ਬਿੱਲੀਆਂ ਰੱਖੀਆਂ ਬੜੇ ਸ਼ੌਂਕ ਨਾਲ, ਦੋ ਬੱਚੇ ਚੁੱਕ ਕੇ ਲੈ ਗਏ।
ਉਹ ਵੀ ਲੈ ਗਏ ਚੁੱਕ।
ਹੋਰ ਭੰਨ ਤੋੜ ਜਿਹੜੀ ਉਹ ਤੁਹਾਡੇ ਸਾਹਮਣੇ ਆ।
ਹਾਂ,
ਬਾਕੀ ਜੋ ਵੀ ਗਾੜੀ ਇਹ ਮੰਗ ਇਨਸਾਫ ਆ ਜੀ, ਇਨਸਾਫ ਚਾਹੀਦਾ।
ਕੀ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਵੇਖੋ, ਇੰਨੀ ਗੁੰਡਾਗਰਦੀ ਇੱਥੇ ਵੱਧ ਚੁੱਕੀ ਆ ਅੰਮ੍ਰਿਤਸਰ ਦੇ ਵਿੱਚ, ਇੱਥੇ ਰਹਿਣਾ ਹਰਾਮ ਹੋ ਗਿਆ ਵਾ ਸ਼ਹਿਰ ਦੀ ਇੱਕ। ਤੇ ਆਪਣਾ ਚੰਗਾ ਸ਼ਹਿਰੀ ਹੋਣ ਦੇ ਨਾਤੇ ਉਹਨੂੰ ਇੰਨਾ ਡਰ ਆ ਕਿ ਉਹ ਆਪਣੇ ਘਰ 'ਚ ਗੇਟ ਬੰਦ ਕਰਕੇ ਵੀ ਨਹੀਂ ਰਹਿ ਸਕਦਾ।
ਜਿਹੜੀ ਆ ਜ਼ਾਹਰ ਹਾਲ ਗੁੰਡਾਗਰਦੀ ਹੋਈ ਆ, ਲੜਾਈਆਂ ਝਗੜੇ ਹੁੰਦੇ ਆ, ਇਹ ਬਾਹਰ ਹੋਈ ਤੁਹਾਡਾ ਕੋਈ ਉੱਨੀ ਇੱਕੀ
ਆਂਟੀ, ਲੱਗਦਾ ਨਹੀਂ ਕਿ ਲਾਗੇ ਹੀ ਦੁਕਾਨ ਹੈ, ਮੋਬਾਈਲਾਂ ਦੀ ਸ਼ੋਰੂਮ ਹੈ, ਉੱਥੇ ਹੀ ਘਰ ਹੈ।
ਵੀ ਉਹ ਵੀ ਲੁੱਟ ਸਕਦਾ ਸੀ ਤੇ ਉਹਦਾ
ਦੇਖੋ ਵਪਾਰ ਦੇਖੋ ਵਪਾਰ ਕਿੱਦਾਂ ਕਰ ਪਾਏਗਾ ਉਹ ਇਨਸਾਨ ਜਿਹੜਾ ਇੱਕ ਡਰ ਰਿਹਾ?
ਡਰ ਆ।
ਜੀ
ਉੱਥੇ ਅਸੀਂ ਬੈਠੇ ਸੀ ਸਿਰਫ ਉਹਦੇ ਸ਼ੋਰੂਮ ਦਾ ਕਰਕੇ, ਕਿਉਂਕਿ ਆਪਾਂ ਦੋਵੇਂ ਭੈਣਾਂ ਬੈਠੀਆਂ ਸੀਗੀਆਂ, ਠੀਕ ਹੈ, ਨਾਲੇ ਉੱਥੇ ਉਹਨਾਂ ਦਾ ਕੋਈ ਬਿਜ਼ਨਸ ਹੈ ਜਿਹੜਾ ਉਹਦਾ ਕਰਕੇ ਬੈਠੇ ਰਹੇ।
ਜੀ। ਕੋਈ ਰੰਜਿਸ਼ ਸੀ ਆਂਟੀ ਇਹਨਾਂ ਦੀ ਪੁਰਾਣੀ ਜਾਂ ਕੋਈ?
ਇਹਨਾਂ ਦਾ ਕੋਈ ਚੱਲਦੀ ਆਉਂਦੀ ਉੱਨੀ ਇੱਕੀ ਲਾਗੇ ਲਾਗੇ ਰਹਿਣ ਵਾਲੇ ਆ ਤੇ ਪਤਾ ਨਹੀਂ ਕਿਹੜੀ ਗੱਲ ਤੋਂ, ਪਰ ਆ ਜਿਹੜਾ
ਮਾੜੇ ਮੋਟੇ ਲੜਾਈਆਂ ਝਗੜੇ ਹੋਈ
ਪੁਰਾਣੀ ਪੁਰਾਣੀ ਰੰਜਿਸ਼ ਚੱਲਦੀ।
ਇੰਨਾ ਵਾਧਾ ਨਹੀਂ ਕੋਈ ਆ। ਵੇਖੋ, ਅੱਗੇ ਵੀ ਇਹਨਾਂ ਘਰ ਘੁਰ ਭੰਨਿਆ ਸੀ ਤੇ ਇਹਨਾਂ ਨੇ ਉਦੋਂ ਚੁੱਪ ਕਰਕੇ ਬਹਿ ਗਏ, ਕੋਈ ਗੱਲ ਨਹੀਂ ਕੀਤੀ।
ਕੋਈ ਪੁਰਾਣੀ ਪੁਰੂਣੀ ਅੱਗੇ ਵੀ ਉਦੋਂ ਵੀ ਚੁੱਪ ਕਰ ਗਏ ਸੀ, ਉਦੋਂ ਵੀ ਕੁਛ ਨਹੀਂ ਕਿਹਾ।
ਆ ਦੂਸਰਾ ਹੱਲਾ ਵਾ ਵੀ ਜਿਹਦੇ ਵਿੱਚ ਉਹਨਾਂ ਨੇ ਆ ਸਹਿਣ ਯੋਗ ਹੀ ਨਹੀਂ ਹੈਗਾ ਜੋ ਕੁਛ ਉਹ ਕਰ ਗਏ ਆ।
ਕਰ ਗਏ ਆ।
ਇੱਕ ਤੁਸੀਂ ਦੱਸੋ ਵੀ ਆਮ ਜਿਹੜਾ ਆਦਮੀ ਭੋਲਾ ਭਾਲਾ ਅੰਦਰ ਬੂਹਾ ਮਾਰ ਕੇ ਬੈਠਾ, ਉਹ ਸੇਫ ਨਹੀਂ ਹੈਗਾ। ਇਹ ਸ਼ਹਿਰ ਦੇ ਵਿੱਚ ਕਿੰਨੀ ਗੁੰਡਾਗਰਦੀ ਵੱਧ ਚੁੱਕੀ ਇੱਥੇ।
ਨਾਲ ਹੀ ਕਿਹੜੀ ਗੱਲ ਆ? ਜੇ ਅਸੀਂ ਨਾ ਕਰਾਂਗੇ ਨਾ ਤੇ ਥਾਣਾ ਇੱਥੇ ਰਹਿਣਾ, ਇੱਥੇ ਕਿਤੇ ਜਾਣਾ ਤਾਂ ਨਹੀਂ ਗਾ। ਜੋ ਮਰਜ਼ੀ ਸਵੇਰੇ ਕਰਿਓ, ਜੇ ਕੋਈ ਨਾ ਕਾਰਵਾਈ ਕਰੂਗਾ ਕੋਈ ਤੁਹਾਡੀ।
ਠੀਕ ਆ, ਉਹਨਾਂ ਜੋ ਮਰਜ਼ੀ ਕਰਿਓ ਸਵੇਰੇ, ਕੀ ਕਰਾਂਗੇ ਆਪਾਂ ਸਵੇਰੇ?
ਠੀਕ ਨਹੀਂ? ਹਾਂ,
ਦੇਖੋ, ਆਪਾਂ ਬੇਨਤੀ ਕਰ ਸਕਦੇ ਹਾਂ, ਇਹ ਮਾਲਕ ਆ ਸ਼ਹਿਰ ਦੇ, ਸ਼ਹਿਰ ਦੇ ਨਾਗਰਿਕਾਂ ਨੂੰ ਇੰਨਾ।
ਵੇਖੋ, ਅਸੀਂ ਵੀ ਤੁਹਾਡੇ ਗਾੜੀ ਬੇਨਤੀ ਕਰਨ ਡਏ ਵੀ ਸਾਡੀਆਂ ਮਾ ਸੁਣ ਲਓ ਮੇਰੀ ਗੱਲ, ਅਸੀਂ ਜੇ ਤੇ ਤੁਹਾਨੂੰ ਕੋਈ ਉੱਥੇ ਕੋਈ ਮਾੜਾ ਚੰਗਾ ਜਾਂ ਕੋਈ ਤੁਹਾਡੇ ਵੱਲ ਦੀ ਗੱਲ ਨਹੀਂ ਕੀਤੀ ਤਾਂ ਦੱਸੋ, ਜੇ ਅਸੀਂ ਮੌਕੇ ਤੇ ਨਹੀਂ ਪਹੁੰਚੇ ਤਾਂ ਦੱਸੋ।
ਹਾਂਜੀ,
ਨਹੀਂ ਗਏ।
ਠੀਕ ਨਹੀਂ? ਉਹ ਫਿਰ ਹਟਦਾ ਨਹੀਂ।
ਤੁਸੀਂ ਦੱਸ ਦਿਓ ਮਾੜਾ ਜਿਹਾ ਸਰ, ਕੀ ਮਾਮਲਾ ਜਿਹੜਾ ਅਹ, ਇੱਥੇ ਝਗੜਾ ਹੋਇਆ?
ਕੋਈ ਕੋਈ ਨਹੀਂ ਦੱਸਣਾ, ਕੋਈ ਨਹੀਂ ਦੱਸਣਾ।
ਸਰ, ਕੋਈ ਮਾੜਾ ਜਿਹਾ ਦੱਸ ਦਿਓ ਨਾ ਜਿਹੜਾ ਝਗੜਾ ਆਇਆ।
ਉਹ ਨਿਆਣਿਆਂ ਵਾਲੀ ਗੱਲਾਂ ਕਰੀ ਜਾਂਦਾ। ਝਗੜਾ ਕੋਈ ਹੋਇਆ ਹੀ ਨਹੀਂ ਗਾ, ਝਗੜਾ ਕਾਹਦਾ ਹੋਇਆ?
ਕੀ ਨਾਂ ਜੀ ਆਪਣਾ?
ਜਿਹੜਾ ਝਗੜਾ ਆਇਆ ਉਹ ਥੋੜਾ ਜਿਹਾ ਦੱਸ ਦਿਓ।
ਨਹੀਂ ਹੋਇਆ ਝਗੜਾ।
ਉੱਤੋਂ ਹੀ ਇੰਨਾ ਜ਼ਹਿਰ ਕੱਢ ਦਿੱਤੀ ਸ਼ਹਿਰ।
ਝਗੜਾ ਨਹੀਂ ਆਇਆ? ਉਹ ਪਰਿਵਾਰ ਆਇਆ ਜਿਹੜਾ ਬੈਠਾ, ਉਹ ਕੀ ਕਹਿੰਦੇ ਝਗੜਾ ਨਹੀਂ ਹੋਇਆ?
ਉਹਨਾਂ ਘਰ ਭੰਨ ਤੋੜ ਕਰਕੇ ਗਏ, ਝਗੜਾ ਨਹੀਂ ਕੋਈ ਹੋਇਆ।
ਆ ਭੰਨ ਤੋੜ ਕਰਕੇ ਗਏ ਆ ਨਾ ਘਰ ਦੇ ਅੰਦਰ ਵੜ।
ਹਾਂ, ਭੰਨ ਤੋੜ ਕਰਕੇ ਗਏ, ਉਹ ਬਣਦੀ ਕਾਰਵਾਈ ਕਰ ਦੇਵਾਂਗੇ ਯਾਰ।
ਤੁਸੀਂ ਮੌਕੇ ਤੇ ਗਏ ਸਰ, ਕੀ ਵੈਰੀਫਾਈ ਕੀਤਾ?
ਪਤਾ ਨਹੀਂ ਸਾਨੂੰ।
ਚਲੋ ਮਾੜਾ ਜਿਹਾ ਦੱਸ ਦਿਓ ਭਾਜੀ ਕੀ ਗੱਲ।
ਉਹ ਮਾੜਾ ਜਿਹਾ ਸਰ ਦੱਸ ਦਿਓ ਨਾ।
ਯਾਰ, ਭੰਨ ਤੋੜ ਹੋਈ ਆ, ਤੈਨੂੰ ਦੱਸਣ ਤੇ ਡਿਆ ਮੈਂ।
ਕਿਹਦੇ ਕਿਹਦੇ ਘਰ ਹੋਈ ਹੈ, ਕੀ ਨਾਮ ਹੈ? ਤੁਸੀਂ ਤਾਂ ਮੌਕੇ ਤੇ ਗਏ ਜੇ ਸਰ, ਤੁਹਾਨੂੰ ਤਾਂ ਪਤਾ।
ਅੰਕ ਕੰਪਲੇਂਟ ਦਊ, ਕੰਪਲੇਂਟ
ਕੰਪਲੇਂਟ ਦਊਗੇ, ਲਿਖ ਲੈਣ ਦੋਗੇ ਤੇ ਫੇਰ ਹਨਾ।
ਤੇ ਉਹ ਮਗਰ ਉਹ ਗਏ ਤੇ ਗਏ ਸੀ ਘਰ ਉਹਨਾਂ ਦੇ।
ਲਿਖਣ ਦਾ ਤਾਂ ਹੀ ਆ। ਉਹ ਨਾਂ ਲਿਖਣ ਤੇ ਲਿਖਣ ਦਾ।
ਕੰਪਲੇਂਟ ਦੇਣਾ ਹੈ ਅੱਜ ਪਾਰਟੀ।
ਉਹਦੇ ਪਾਰਟੀ ਕੰਪਲੇਂਟ
ਪਾਰਟੀ ਕੰਪ- ਤੇ ਘਰ
ਤੇ
ਦੇਣ
ਗਏ ਉਹਨਾਂ ਪੁੱਛਿਆ
ਆਪਾਂ
ਕੋ ਨਾਂ ਤੇ ਲਿਖ ਲੈਂਦੇ
ਨਹੀਂ?
ਕੰਪਲੇਂਟ ਦੇਣ ਤੋਂ ਪਹਿਲਾਂ
ਯਾਰ,
ਨਹੀਂ, ਆਂਢੀ
ਹੀ ਆਪਾਂ ਪੁੱਛਣ ਲੱਗ ਪੈਂਦੇ।
ਨਾਂ ਤੇ ਲਿਖ ਲੈਂਦੇ ਕੋਈ ਨਾ।
ਗੁਆਂਢੀ ਲੜੇ, ਆਂਢੀ ਗੁਆਂਢੀ ਲੜੇ ਕਿਉਂ ਲੜੇ?
ਆਂਢੀ ਗੁਆਂਢੀ ਯਾਰ, ਨਾਂ ਨਾਂ ਤੇ ਲਿਖ ਲੈਂਦੇ ਸਾਨੂੰ ਉਹਨਾਂ ਦਾ, ਤੂੰ ਨਾਂ ਨਹੀਂ ਲਿਖਣ ਦੇਣ ਦੇ ਸਾਨੂੰ।
ਮੈਂ ਲਿਖ ਲੈਂਦੇ ਦੋ ਮਿੰਟ।